ਤਾਂ ਅਸੀਂ ਦੂਜੇ ਮੁੱਦੇ ਤੇ ਗੱਲਬਾਤ ਕਰ ਰਹੇ ਹਾਂ। DRUG ਤੇ ਵਾਰ ਲਗਾਤਾਰ ਜਾਰੀ ਹੈ। ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਜਿਸ ਤਰੀਕੇ ਦੇ ਨਾਲ ਪੈਦਲ ਯਾਤਰਾ ਕਰ ਰਹੇ ਸੀ, ਪੰਜਾਬ ਦਾ ਵੀ ਜ਼ਿਕਰ ਕੀਤਾ, ਦੇਸ਼ ਦਾ ਵੀ ਜ਼ਿਕਰ ਕੀਤਾ ਕਿ ਪੰਜਾਬ ਦੇ ਵਿੱਚੋਂ ਅਸੀਂ ਨਸ਼ਾ ਮਿਟਾਉਣਾ, ਪਰ ਦੇਸ਼ ਦੇ ਵਿੱਚੋਂ ਵੀ ਮਿਟਾਉਣਾ। ਅਸੀਂ ਚਰਚਾ ਦੀ ਸ਼ੁਰੂਆਤ ਕਰ ਰਹੇ ਹਾਂ ਤਿੰਨ ਵੱਡੇ ਇੰਪੋਰਟੈਂਟ ਕੁਐਸਚਨਸ ਦੇ ਨਾਲ। ਤਾਂ ਤਿੰਨ ਵੱਡੇ ਇੰਪੋਰਟੈਂਟ ਸਾਡੇ ਸਵਾਲ ਰਹਿਣਗੇ। ਰਾਜਪਾਲ ਕਟਾਰੀਆ ਦੀ ਨਸ਼ੇ ਤੇ ਦੋ ਟੁਕ ਹੈ ਕੀ ਹੈ? ਦੂਜਾ ਸਵਾਲ, ਨਸ਼ੇ ਮੁਕਤੀ ਨੂੰ ਲੈ ਕੇ ਪੰਜਾਬ ਲਈ ਗਵਰਨਰ ਦਾ ਪਲਾਨ ਕੀ ਹੈ? ਜਿਸ ਤਰੀਕੇ ਨਾਲ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਦੀ ਸਰਕਾਰ ਨੇ ਚਲਾਇਆ ਹੈ, ਕਿ ਗਵਰਨਰ ਦਾ ਕੋਈ ਵੱਖਰਾ ਪਲਾਨ ਹੈ? ਤੀਜਾ ਸਵਾਲ, ਨਸ਼ਿਆਂ ਕਰਕੇ ਇਕੱਲਾ ਪੰਜਾਬ ਹੀ ਬਦਨਾਮ ਕਿਉਂ? ਪੰਜਾਬ ਬਦਨਾਮ ਕਿਉਂ? ਇਸ ਕਰਕੇ ਸਵਾਲ ਕਰਨਾ ਪੈ ਰਿਹਾ ਹੈ ਕਿ ਨਸ਼ਿਆਂ ਨੂੰ ਲੈ ਕੇ ਪੰਜਾਬ ਨੂੰ ਹੀ ਹਮੇਸ਼ਾ ਟਾਰਗੇਟ ਕੀਤਾ ਜਾਂਦਾ ਰਿਹਾ ਕਿ ਪੰਜਾਬ ਦੇ ਵਿੱਚ ਜ਼ਿਆਦਾ ਨਸ਼ਾ ਹੈ, ਪੰਜਾਬ ਦੇ ਵਿੱਚ ਇਸ ਤਰੀਕੇ ਦੇ ਨਾਲ ਰੋਕਥਾਮ ਲੱਗਣੀ ਚਾਹੀਦੀ ਹੈ। ਬਿਲਕੁਲ ਲੱਗਣੀ ਚਾਹੀਦੀ ਹੈ, ਪਰ ਨਸ਼ਾ ਇੱਕ ਵਿਸ਼ਵ ਦੀ ਸਮੱਸਿਆ ਹੈ। ਇੰਡੀਅਨ ਨੈਸ਼ਨਲ ਕਾਂਗਰਸ ਤੋਂ ਸੁਖਦੇਵ ਸਿੰਘ ਜੀ ਜੁੜੇ ਨੇ, ਜਨਾਬ ਜੀ ਆਇਆਂ ਨੂੰ। ਬੀਜੇਪੀ ਤੋਂ ਚੇਤਨ ਮੋਹਨ ਜੋਸ਼ੀ ਜੀ ਸਟੂਡੀਓ ਪਹੁੰਚ ਚੁੱਕੇ ਨੇ, ਜਨਾਬ ਇਸਤਕਬਾਲ। ਆਮ ਆਦਮੀ ਪਾਰਟੀ ਤੋਂ ਡਾਕਟਰ ਐਸ ਆਹਲੂਵਾਲੀਆ ਸਾਹਿਬ, ਸ਼੍ਰੋਮਣੀ ਅਕਾਲੀ ਦਲ ਤੋਂ ਪੁਰਖਾਲਵੀ ਸਾਹਿਬ ਲਗਾਤਾਰ ਸਾਡੇ ਨਾਲ ਬਣੇ ਹੋਏ ਨੇ, ਜਗਜੀਤ ਸਿੰਘ ਧੂਰੀ ਸਾਹਿਬ ਸਾਡੇ ਨਾਲ ਜੁੜ ਚੁੱਕੇ ਨੇ, ਡਾਕਟਰ ਨੇ ਧੂਰੀ ਸਾਹਿਬ। ਸਵਾਗਤ ਹੈ ਜਗਜੀਤ ਜੀ ਤੁਹਾਡਾ। ਤਾਂ ਮੈਂ ਸਭ ਤੋਂ ਪਹਿਲਾਂ ਪੁੱਛਣਾ ਚਾਹੁੰਦਾ ਸੁਖਦੇਵ ਜੀ, ਗਵਰਨਰ ਪੰਜਾਬ ਬੜੇ ਐਕਟਿਵ ਦਿਖਾਈ ਦੇ ਰਹੇ ਨੇ, ਕਾਂਗਰਸ ਕਿਵੇਂ ਦੇਖ ਰਹੀ ਹੈ?
ਵੀ ਨਸ਼ਿਆਂ ਦੇ ਉੱਤੇ ਕੋਈ ਵੀ ਚਿੰਤਾ ਪ੍ਰਗਟ ਕਰਦਾ, ਕੋਈ ਵੀ ਲੜਾਈ ਲੜਨੀ ਚਾਹੁੰਦਾ, welcome ਹੈ। ਪਰ ਗੱਲ ਇੱਕ ਹੈ ਵੀ ਪਹਿਲਾਂ ਸਾਡੇ ਇੱਕ ਗਵਰਨਰ ਆਏ ਸੀ ਪੁਰੋਹਿਤ ਸਾਹਿਬ, ਉਹ ਬਾਰਡਰ ਏਰੀਆ 'ਚ ਚਲੇ ਗਏ, ਉਹ ਕਹਿੰਦੇ ਵੀ ਉੱਥੋਂ ਨਸ਼ਿਆਂ ਦੀ ਮੈਂ ਦੂਰ ਕਰਨੀ ਆ ਲਾਹਮਤ। ਉਸ ਤੋਂ ਬਾਅਦ ਉਹ ਇੰਨੇ ਕੁ ਐਕਟਿਵ ਹੋ ਗਏ, ਫਿਰ ਸਾਡੀ ਸੀਐਮ ਸਾਹਿਬ ਤੇ ਉਹ ਮਿਹਣੋ ਮਿਹਣੀ ਹੋਣੇ ਸ਼ੁਰੂ ਹੋ ਗਏ ਸੀ। ਹੁਣ ਇਹ ਗਵਰਨਰ ਸਾਹਿਬ ਹੈ, ਚੰਗੇ ਸਬੰਧ ਆ ਹਜੇ ਤੱਕ ਤਾਂ, ਪਰ ਹੁਣ ਉਹ ਤੁਰ ਪਏ। ਮੈਨੂੰ ਲੱਗਦਾ ਵੀ ਫੇਰ ਮੁੜ ਕੇ ਇਸ ਮਸਲੇ ਤੇ ਫੇਰ ਇਹ ਕਿਤੇ ਮਿਹਣੋ ਮਿਹਣੀ ਨਾ ਸ਼ੁਰੂ ਹੋ ਜਾਣ, ਕਿਉਂਕਿ ਇਹ ਇੱਕ ਚਿੰਤਾ ਦਾ ਵਿਸ਼ਾ ਹੈ।
ਨਹੀਂ, ਉਹਨਾਂ ਨੇ ਸਾਰੀਆਂ ਪਾਰਟੀਆਂ ਨੂੰ ਸੱਦਾ ਦਿੱਤਾ, ਕਾਂਗਰਸ ਨੇ ਜਾਣਾ ਠੀਕ ਨਹੀਂ ਸਮਝਿਆ ਸੁਖਦੇਵ ਜੀ।
ਕਿਉਂਕਿ ਜਦੋਂ ਸਟੇਟ ਦੇ ਵਿੱਚ ਨਹੀਂ, ਦੇਖੋ ਅਸੀਂ ਤਾਂ ਮੈਂ ਇੱਕ ਗੱਲ ਦੱਸਦਾ ਵੀ ਅਸੀਂ ਹਰ ਇਸ਼ੂ ਦੇ ਉੱਤੇ ਹਰ ਸਟੇਟ ਦੇ ਉਸਦੇ ਨਾਲ ਨਾਲ ਆ, ਪਰ ਜਿੱਥੇ ਤੱਕ ਗਵਰਨਰ ਸਾਹਿਬ ਦੀ ਗੱਲ ਹੈ, ਗਵਰਨਰ ਸਾਹਿਬ ਨੂੰ ਗਵਰਨਰ ਸਾਹਿਬ ਵਾਲੇ ਕੰਮ ਹੀ ਕਰਨੇ ਚਾਹੀਦੇ ਨੇ। ਗਵਰਨਰ ਸਾਹਿਬ ਦਾ ਜਿਹੜਾ ਇਸ ਕਿਸਮ ਦਾ ਪਬਲਿਕ ਦੇ ਵਿੱਚ ਜਾ ਕੇ ਆਪਣੇ ਰੱਖਣਾ, ਮੇਰੇ ਖਿਆਲ ਦੇ ਵਿੱਚ ਇਹ ਕੋਈ ਤਰਕ ਸੰਗਤ ਨਹੀਂ ਹੁੰਦਾ।
ਠੀਕ ਹੈ ਜੋਸ਼ੀ ਸਾਹਿਬ, ਗਵਰਨਰ ਸਾਹਿਬ ਗਵਰਨਰ ਹੀ ਨਹੀਂ ਕਰ ਰਹੇ, ਕਰ ਕੀ ਰਹੇ ਨੇ? ਕਾਂਗਰਸ ਕੀ ਕਹਿ ਰਹੀ ਹੈ ਵੀ ਗਵਰਨਰ ਸਾਹਿਬ ਨੂੰ ਗਵਰਨਰ ਹੀ ਕਰਨੀ ਚਾਹੀਦੀ ਹੈ।
ਚੇਤਨ ਜੀ।
ਜੀ, ਇੱਕ ਸਵਾਲ ਪੁੱਛੋ, ਕੀ ਕਿਹਾ ਤੁਸੀਂ?
ਕਾਂਗਰਸ ਕਹਿੰਦੀ ਵੀ ਗਵਰਨਰ ਸਾਹਿਬ ਨੂੰ ਗਵਰਨਰ ਹੀ ਕਰਨੀ ਚਾਹੀਦੀ ਹੈ, ਗਵਰਨਰ ਵਾਲੇ ਕੰਮ ਕਰਨੇ ਚਾਹੀਦੇ ਆ।
ਜਦੋਂ ਪੰਜਾਬ ਦੇ ਵਿੱਚ ਸਰਕਾਰ ਨਿਕੰਮੀ ਹੋਵੇ ਔਰ ਪੰਜਾਬ ਦੇ ਵਿੱਚ ਸਰਕਾਰ ਦੇ ਮੰਤਰੀ ਇਲੈਕਸ਼ਨ ਤੋਂ ਪਹਿਲੋਂ ਜਿਹੜੇ ਕਹਿੰਦੇ ਸੀ ਕੋਈ ਸਾਈਕਲਾਂ ਤੇ ਫਿਰਦਾ ਸੀ, ਕੋਈ ਸਕੂਟਰਾਂ ਤੇ ਫਿਰਦਾ ਸੀ, ਅੱਜ ਕਿਸੇ ਨੇ ਵੱਡੀਆਂ ਵੱਡੀਆਂ ਗੱਡੀਆਂ ਲੈ ਲਈਆਂ। ਕਈ ਕਹਿੰਦੇ ਸੀ ਸਾਡੇ ਕੋਲ ਤੇ ਸ਼ਗਨ ਪਾਉਣ ਨੂੰ ਪੈਸੇ ਨਹੀਂ ਹੈਗੇ, ਤੇ ਆਪਣੇ ਵਿਆਹਾਂ ਦੇ ਵਿੱਚ ਕਈਆਂ ਨੇ 5-5 4-4 ਹਜ਼ਾਰ ਦੀਆਂ ਪਲੇਟਾਂ ਵਾਲੇ ਵਿਆਹ ਕਰ ਲਏ ਜਿਹੜੇ ਲੋਕਾਂ ਨੂੰ ਰੋਟੀ ਦੇ ਖਵਾਏ ਨੇ। ਤੇ ਉਹ ਪੰਜਾਬ ਦੇ ਲੋਕਾਂ ਵੱਲ ਧਿਆਨ ਦੇਣ ਦੀ ਥਾਂ ਦੇ ਉੱਤੇ ਜਦੋਂ ਆਪਣੇ ਨਿੱਜੀ ਸਵਾਰਥਾਂ ਵਾਸਤੇ ਆਪਣੀ ਕਮਾਈਆਂ ਜਾਂ ਆਪਣੇ ਸਿਸਟਮ ਵੱਲ ਲੱਗ ਜਾਣਗੇ, ਜਾਂ ਕਮਾਈਆਂ ਨੂੰ ਮੈਂ ਨਹੀਂ ਕਹਿ ਸਕਦਾ, ਮੈਂ ਕਹਿ ਸਕਦਾ ਵੀ ਉਹ ਬਿਲਕੁਲ ਪੰਜਾਬ ਦੇ ਹਿੱਤਾਂ ਨੂੰ ਇਗਨੋਰ ਕਰਕੇ ਇਹ ਸੋਚ ਵੀ 92 94 ਹੈਗੇ ਆ, ਸਾਡੀ ਕਿਹੜੀ ਸਰਕਾਰ ਟੁੱਟਣੀ ਆ, ਪਹਿਲੋਂ ਇੰਨੇ ਸਾਲ ਤੇ ਨਜ਼ਾਰਾ ਲਓ, 4-5 ਸਾਲ ਬਾਅਦ ਦੀ ਬਾਅਦ ਵੇਖਾਂਗੇ। ਉਦੋਂ ਜਦੋਂ ਸਟੇਟ ਦਾ, ਪ੍ਰਦੇਸ਼ ਦਾ ਸੱਤਿਆਨਾਸ਼ ਹੁੰਦਾ ਨਜ਼ਰ ਆਉਂਦਾ, ਨਸਲਾਂ ਬਰਬਾਦ ਹੁੰਦੀਆਂ ਨਜ਼ਰ ਆਉਂਦੀਆਂ ਨਸ਼ਿਆਂ ਦੇ ਵਿੱਚ, ਤੇ ਉਦੋਂ ਮਹਾਮਹਿਮ His Excellency Honourable Governor of the state ਨੂੰ ਪੰਜਾਬ ਦੇ ਵਿੱਚ ਆਉਣਾ ਪੈ ਗਿਆ, ਇਹ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਵਾ।
ਤੁਸੀਂ ਚੰਗਾ ਇਸ ਨੂੰ ਉਪਰਾਲਾ ਮੰਨ ਰਹੇ ਹੋ। ਆਹਲੂਵਾਲੀਆ ਸਾਹਿਬ, ਆਮ ਆਦਮੀ ਪਾਰਟੀ ਕਿਵੇਂ ਦੇਖ ਰਹੀ ਹੈ? ਦੇਖੋ, ਪੰਜਾਬ ਦੇ ਵਿੱਚ ਤੁਸੀਂ ਵੀ ਯੁੱਧ ਛੇੜਿਆ ਹੈ, ਗਵਰਨਰ ਸਾਹਿਬ ਵੀ ਪੈਦਲ ਤੁਰ ਰਹੇ ਨੇ।
ਨਹੀਂ, ਦੇਖੋ, ਸਭ ਤੋਂ ਇੰਪੋਰਟੈਂਟ ਗੱਲ ਤੇ ਇਹ ਹੈਗੀ ਹੈ ਕਿ ਜਦ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਸਾਡੀ ਲੜਾਈ ਸੀਗੀ ਕਿ ਵੀ ਆਪਾਂ ਜਿਹੜੀ ਡਰੱਗਸ ਨੇ, ਜਿਹਨੂੰ ਆਪਾਂ ਨਾਮ ਦਿੱਤਾ ਕਿ ਯੁੱਧ ਨਸ਼ਿਆਂ ਵਿਰੁੱਧ, ਇਸ ਲੜਾਈ ਦੇ ਅੰਦਰ ਅਗਰ ਕੋਈ ਵੀ ਪਾਰਟਿਸਿਪੇਟ ਕਰਦਾ, ਕੋਈ ਵੀ, ਉਹ ਗਵਰਨਰ ਸਾਹਿਬ ਵੀ ਹੋ ਸਕਦੇ ਨੇ, ਹੋਰ ਪਾਰਟੀ ਦੇ ਲੋਕੀ ਵੀ ਹੋ ਸਕਦੇ ਤੇ ਜਨਰਲ ਪਬਲਿਕ ਵੀ ਹੋ ਸਕਦੀ ਹੈ, ਉਹਦੇ ਅੰਦਰ ਅਗਰ ਕੋਈ ਪਾਰਟਿਸਿਪੇਟ ਕਰਦਾ ਤੇ ਅਸੀਂ ਉਹਨੂੰ ਇੱਕ ਪਾਸੇ ਐਪਰੀਸ਼ੀਏਟ ਵੀ ਕਰਦੇ ਹਾਂ ਤੇ ਧੰਨਵਾਦੀ ਵੀ ਕਰਦੇ ਹਾਂ ਕਿ ਜੇ ਕੋਈ ਵੀ ਪਾਰਟਿਸਿਪੇਟ ਕਰਦਾ ਤੇ ਕਰਨਾ ਚਾਹੀਦਾ। ਮੈਂ ਤੇ ਰਾਦਰ ਕਾਂਗਰਸ, ਬੀਜੇਪੀ, ਅਕਾਲੀ ਦਲ, ਜਿਨ੍ਹਾਂ ਦੇ ਟਾਈਮ ਤੇ ਸਭ ਤੋਂ ਜ਼ਿਆਦਾ ਨਸ਼ਾ ਸ਼ੁਰੂ ਹੋਇਆ, ਉਹ ਬੀਜੇਪੀ ਵਾਲੇ ਤੇ ਅਕਾਲੀ ਦਲ ਵਾਲੇ ਸਾਡੇ ਭਾਈ ਬੈਠੇ ਨੇ, ਇਹਨਾਂ ਨੇ ਉਸ ਟਾਈਮ ਤੇ ਤਾਂ ਕੋਈ ਕੰਮ ਕਰ ਨਹੀਂ ਪਾਇਆ। ਅੱਜ ਅਗਰ ਸਰਕਾਰ ਨੇ ਇੱਕ ਇਹੋ ਜਿਹਾ ਪੁਆਇੰਟ ਸ਼ੁਰੂ ਕੀਤਾ ਔਰ ਇਸ ਜੰਗ ਦੇ ਅੰਦਰ ਦਿਨ ਰਾਤ ਕੰਮ ਚੱਲ ਰਿਹਾ ਹੈ, ਤੇ ਉਸ 'ਚ ਜੇ ਗਵਰਨਰ ਵੀ ਆ ਰਹੇ ਨੇ ਤੇ ਅਸੀਂ ਸਵਾਗਤ ਕਰਾਂਗੇ, ਇਸ 'ਚ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਹੈ। ਇੱਕ ਗੱਲ ਜਿਹੜੀ ਸਭ ਤੋਂ ਇੰਪੋਰਟੈਂਟ ਹੈ ਕਿ ਨਸ਼ਾ ਆਂਦਾ ਕਿੱਧਰੋਂ ਹੈ, ਨਸ਼ਾ ਕਿਹੜੀ ਕਿਹੜੀ ਕ੍ਰਾਸ ਸਟੇਟ ਤੋਂ ਆ ਰਿਹਾ, ਕ੍ਰਾਸ ਕੰਟਰੀ ਤੋਂ ਆ ਰਿਹਾ, ਉਹ ਸਾਰੀ ਚੀਜ਼ਾਂ ਲਈ ਪਹਿਲੀ ਵਾਰ ਇਹੋ ਜਿਹਾ ਹੋਇਆ ਕਿ ਸਟੇਟ ਗਵਰਨਮੈਂਟ ਨੂੰ, ਇਹ ਬੀਜੇਪੀ ਵਾਲੇ ਬੈਠੇ ਨੇ, ਜ਼ਿਆਦਾ ਬੁੜਬੁੜ ਕਰਦੇ ਨੇ, ਬੇਸ਼ੱਕ ਆਮ ਆਦਮੀ ਪਾਰਟੀ 'ਚ ਰਹਿ ਕੇ ਗਏ ਨੇ ਪਹਿਲਾਂ, ਪਰ ਇਹਨਾਂ ਨੂੰ ਇਹ ਦੇਖੋ ਵੀ ਆ ਕਿਹੜੇ ਕੰਟਰੀ ਤੋਂ ਰਿਹਾ ਹੈ, ਔਰ ਕਿਸ ਕੰਟਰੀ ਤੋਂ
ਚਲੋ ਕੋਈ ਨਹੀਂ,
ਦੇਖੋ ਆਹਲੂਵਾਲੀਆ, ਸ਼ਬਦਾਂ ਦੇ ਉੱਤੇ ਮਰਿਆਦਾ ਰੱਖ ਆਪਣੀ।
ਨਸ਼ਾ ਕਿਸ ਹਿਸਾਬ ਨਾਲ ਆਉਂਦਾ ਔਰ ਜਿਸ ਹਿਸਾਬ ਨਾਲ ਆਉਂਦਾ ਡਰੋਨ ਦੇ ਉੱਤੇ,
ਖਬਰਦਾਰ ਬੁੜਬੁੜ ਦੀ ਗੱਲ ਕੀਤੀ, ਆਪਣੀ ਜ਼ੁਬਾਨ ਨੂੰ ਕੰਟਰੋਲ ਕਰਕੇ ਗੱਲ ਕਰੀ।
ਜੋਸਫ ਰੋਕ ਰਿਹਾ ਮੈਂ ਤੁਹਾਨੂੰ, ਜੋਸਫ ਮੈਂ ਰੋਕ ਰਿਹਾ
ਇਹ
ਡਰੋਨ
ਤੁਹਾਨੂੰ,
ਬੁੜਬੁੜ ਗੱਲ ਕੀਤੀ ਤਾਂ ਜਵਾਬ ਦੇ ਦਾਂਗਾ।
ਦੇ ਉੱਤੇ ਐਂਟੀ ਡਰੋਨ ਡਿਵਾਈਸ,
ਬੁੜਬੁੜ ਵਿੱਚ ਮੂੰਹ ਚੁੱਕ ਕੇ ਆ ਇਹਨਾਂ ਤੇ ਗੱਲ ਕਰ। ਤਮੀਜ਼ ਸਿੱਖ ਬੋਲਣ ਦੀ, ਬੋਲਣ ਦੀ ਤਮੀਜ਼ ਸਿੱਖ।
ਡਰੋਨ ਜਿਹੜੀ ਜੋਸ਼ੀ ਜੀ
ਬੁੜਬੁੜ ਕਰਦਾ, ਬੁੜਬੁੜ ਕਰਦਾ। 3 ਸਾਲ ਤੁਸੀਂ ਲੋਕਾਂ ਨੇ ਪੰਜਾਬ ਦੇ ਵਿੱਚ ਨਸ਼ਾ ਨਸ਼ਾ ਕਰਦਾ।
ਬਾਰੇ
ਖਬਰਦਾਰ ਬੁੜਬੁੜ ਦੀ ਗੱਲ ਕੀਤੀ, ਆਪਣੀ ਜ਼ੁਬਾਨ ਨੂੰ ਕੰਟਰੋਲ ਰੱਖ ਕੇ ਚੱਲ।
ਭਾਰਤੀ ਜਨਤਾ ਪਾਰਟੀ ਦਾ ਇੱਕ ਐਕਸ ਐਮਐਲਏ, ਇੱਕ ਐਕਸ ਐਮਐਲਏ ਭਾਰਤੀ
ਜੋਸਫ ਰੋਕ ਰਿਹਾ ਮੈਂ। ਨਹੀਂ ਨਹੀਂ, ਮਰਿਆਦਾ ਨਹੀਂ ਮੈਂ ਭੰਗ ਕਰਨ ਦੇਣੀ, ਪਲੀਜ਼।
ਬੁੜਬੁੜ ਕਰਦਾ, ਤੇਰਾ ਨੌਕਰ ਲੱਗਾ ਮੈਂ ਤੇਰਾ ਬੁੜਬੁੜ ਸ਼ੁਰੂ ਕਰਾਵਾਂ ਮੈਂ।
ਜਨਤਾ ਪਾਰਟੀ ਦਾ ਹੁਣ ਪਿੱਛੇ ਅਰੈਸਟ ਹੋਇਆ, ਜਿਹੜੀ ਇਹ ਕਹਿ ਰਹੇ ਤੁਹਾਨੂੰ ਆਪਣੇ ਆਪ ਚਿੰਤਾ
ਮੈਂ ਬੇਨਤੀ ਕਰਦਾ ਤੁਹਾਨੂੰ, ਮੈਂ ਬੇਨਤੀ ਕਰਦਾ ਤੁਹਾਨੂੰ ਆਹਲੂਵਾਲੀਆ ਸਾਹਿਬ, ਮੈਂ ਬੇਨਤੀ ਕਰ
ਬੋਲਣ ਤਮੀਜ਼ ਸਿਖਾਓ ਇਸ ਬੰਦੇ
ਕਰੋ,
ਰਿਹਾ, ਜੋਸਫ ਮੈਂ ਬੇਨਤੀ ਕਰ ਰਿਹਾ।
ਨੂੰ, ਇਸ ਬਦਤਮੀਜ਼ ਬੰਦੇ ਨੂੰ ਬੋਲਣ ਜਾ ਸਿਖਾਓ।
ਨਹੀਂ
ਨਹੀਂ, ਮੈਂ ਬੇਨਤੀ ਕਰਦਾ ਆਪਾਂ ਮਰਿਆਦਾ ਨਾ ਭੰਗ ਕਰੀਏ ਪਲੀਜ਼।
ਕਰਦੇ ਹੋ ਬੈਠ ਕੇ ਚੈਨਲਾਂ ਤੇ।
ਮੈਂ ਬੇਨਤੀ ਕਰਦਾ ਆਹਲੂਵਾਲੀਆ ਸਾਹਿਬ, ਗੱਲ ਕੰਪਲੀਟ ਕਰੋ ਪਲੀਜ਼।
ਮੈਂ ਇਹਨਾਂ ਦੀ ਮਰਿਆਦਾ ਇਹਨਾਂ ਦਾ ਜਦ ਜਦ ਖੁੱਲੀ ਮੈਂ ਇਹਨਾਂ
ਕੋਈ ਗੱਲ ਨਹੀਂ, ਮੈਂ ਆਊਂਗਾ ਜੋਸਫ, ਮੈਂ ਆਊਂਗਾ, ਤੁਹਾਡਾ ਮੈਂ ਪੱਖ ਸੁਣੂਗਾ, ਘਬਰਾਓ ਨਾ,
ਬਦਤਮੀਜ਼
ਦੇ ਵਿੱਚ ਨਹੀਂ
ਮੈਂ ਸਮਾਂ ਦਊਂਗਾ।
ਇਨਸਾਨ ਆ ਤੂੰ, ਤੈਨੂੰ ਸ਼ਬਦ ਨਹੀਂ ਜੁੜਨੇ ਆਉਂਦੇ।
ਬੋਲਿਆ। ਅੱਜ
ਡਿਬੇਟ ਚ ਆਇਨਾ ਮੂੰਹ ਚੁੱਕ ਕੇ।
ਕੋਈ ਗੱਲ ਨਹੀਂ, ਮਰਿਆਦਾ ਭੰਗ ਨਾ ਕਰੋ।
ਦੇਸ਼ ਦੇ ਇੱਕੋ ਚੱਲ ਰਹੀ ਹੈ,
ਮੈਂ ਬੇਨਤੀ ਕਰਦਾ, ਸ਼ਬਦ ਦੇਖੋ, ਆਪਾਂ ਠਰਮੇ ਨਾਲ ਚਰਚਾ ਕਰੀਏ, ਆਪਣੇ ਕੋਲ ਸਮਾਂ ਹੈ।
ਇੱਕ ਪੂਰੇ ਦੇਸ਼ ਦੇ ਅੰਦਰ, ਪੂਰੇ
ਆਹਲੂਵਾਲੀਆ ਜੀ ਕੰਪਲੀਟ ਕਰੋ ਪਲੀਜ਼ ਗੱਲ।
ਦੇਸ਼ ਦੇ ਅੰਦਰ ਜੇ ਪੰਜਾਬ ਦੇ ਅੰਦਰ ਇੱਕ ਡਰੱਗਸ ਦੇ ਅਗੇਂਸਟ ਲੜਾਈ ਚੱਲ ਰਹੀ ਹੈ ਔਰ ਇਹ ਕਹਿਣਗੇ ਜੀ ਸਰਕਾਰ ਉਹ ਹੈਗੀ ਹੈ, ਸਰਕਾਰ ਏਦਾਂ ਹੈਗੀ ਹੈ, ਚਾਹੀਦੇ ਸੀ। ਅੱਜ ਗਵਰਨਰ ਨੇ ਜੇ ਪਾਰਟਿਸਿਪੇਟ ਕੀਤਾ ਉਹਦੇ ਅੰਦਰ ਔਰ ਉਸੇ ਚੀਜ਼ ਨੂੰ ਫੋਲੋ ਕਰਦੇ ਹੋਏ ਪਾਰਟਿਸਿਪੇਟ ਕੀਤਾ ਹੈ, ਤੇ ਇਹਨਾਂ ਨੂੰ ਹੁਣ ਤਕਲੀਫ ਇਹ ਹੋ ਰਹੀ ਹੈ ਕਿ ਇਹ ਇੰਨਾ ਸਕਸੈਸਫੁਲ ਕਿਵੇਂ ਹੋ ਰਿਹਾ ਹੈ। ਅਸੀਂ ਪੂਰੇ ਦੇਸ਼ ਦੇ ਅੰਦਰ ਹਰੇਕ ਨੂੰ ਕਹਿੰਦੇ ਇਕੱਲੀ ਪੁਲਿਸ ਨਹੀਂ ਕਰ ਸਕਦੀ, ਇਹਦੇ ਅੰਦਰ ਪਬਲਿਕ ਪਾਰਟਿਸਿਪੇਸ਼ਨ ਜ਼ਰੂਰੀ ਹੈ ਔਰ ਪਬਲਿਕ ਪਾਰਟਿਸਿਪੇਸ਼ਨ ਦੇ ਅੰਦਰ ਅਗਰ ਕਿਸੇ ਵੀ
ਠੀਕ ਹੈ, ਮਤਲਬ ਤੁਸੀਂ ਕਹਿ ਰਹੇ ਹੋ ਵੀ ਸਾਡਾ ਪਲਾਨ ਕਾਮਯਾਬ ਹੋ ਰਿਹਾ, ਇਸ ਕਰਕੇ ਗਵਰਨਰ ਸਾਹਿਬ ਗਰਾਊਂਡ ਤੇ ਉਤਰੇ। ਠੀਕ ਹੈ, ਪੁਰਖਾਲਵੀ ਸਾਹਿਬ, ਅਕਾਲੀ ਦਲ ਦਾ ਕੀ ਸਟੈਂਡ ਹੈ? ਦੇਖੋ, ਵੱਖ-ਵੱਖ ਪਾਰਟੀਆਂ ਨੂੰ ਸੱਦਾ ਪੰਜਾਬ ਦੇ ਗਵਰਨਰ ਨੇ ਭੇਜਿਆ ਸੀ। ਮੈਨੂੰ ਨਹੀਂ ਲੱਗਦਾ ਕਿ ਉੱਥੇ ਕੋਈ ਲੀਡਰ ਗਿਆ ਗਵਰਨਰ ਸਾਹਿਬ ਨਾਲ ਕਿ ਚਲੋ ਗਵਰਨਰ ਸਾਹਿਬ ਤੁਸੀਂ ਵੀ ਝੰਡਾ ਚੁੱਕੋ, ਅਸੀਂ ਵੀ ਨਾਲ ਝੰਡਾ ਚੱਕਦੇ ਹਾਂ, ਪੰਜਾਬ ਨੂੰ ਨਸ਼ਾ ਮੁਕਤ ਕਰੀਏ।
ਕ੍ਰਿਸ਼ਨ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਸੀਂ ਇਸ ਗੰਭੀਰ ਮੁੱਦੇ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਨੂੰ ਆਪਣਾ ਪੱਖ ਪੇਸ਼ ਕਰਨ ਦੇ ਲਈ ਸੱਦਾ ਦਿੱਤਾ ਹੈ। ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਰਦੇ ਹਾਂ ਜਿਹੜੀ ਇਹ ਆਮ ਆਦਮੀ ਪਾਰਟੀ ਵਾਲੇ ਜਿਹੜੇ ਅੱਜ ਪੰਜਾਬ ਦੇ ਵਿੱਚ ਹੋ ਹੱਲਾ ਮਚਾ ਰਹੇ ਆ ਨਾ, ਮੈਂ ਸਪਸ਼ਟ ਤੌਰ ਤੇ ਕਹਿ ਦਿਆਂ ਫੋਕੀ ਰਾਜਨੀਤੀ ਕਰ ਰਹੇ ਆ।
ਜੀ
ਇਹਨਾਂ ਦੇ ਮਨ ਦੇ ਵਿੱਚ ਕੋਈ ਨਸ਼ਾ ਖਤਮ ਕਰਨ ਦੀ ਇਹਨਾਂ ਦੇ ਜਿੱਦ ਨਹੀਂ ਹੈ, ਨਾ ਇਹਨਾਂ ਦੀ ਸੋਚ।
ਜੀ
ਇਹ ਮੈਂ ਦੱਸਣਾ ਇਸ ਕਰਕੇ ਜ਼ਰੂਰੀ ਸਮਝਦਾ ਕਿ ਜਦੋਂ ਸੱਤਾ ਵਿੱਚ ਆਉਣ ਤੋਂ ਪਹਿਲਾਂ ਇਹਨਾਂ ਨੇ ਕਿਹਾ ਸੀ ਕਿ ਅਸੀਂ 4 ਮਹੀਨੇ ਦੇ ਵਿੱਚ ਨਸ਼ਾ ਬੰਦ ਕਰ ਦਿਆਂਗੇ। ਅੱਜ ਜਦੋਂ ਇਹਨਾਂ ਨੂੰ ਦਿੱਲੀ ਦੀ ਹਾਰ ਦਾ ਜਿਹੜਾ ਭੂਤ ਸਤਾਉਣ ਲੱਗਿਆ ਤਾਂ ਇਹਨਾਂ ਨੂੰ ਨਸ਼ੇ ਦੀ ਚੇਤੇ ਆ ਗਿਆ। ਇਹ ਕਹਿੰਦੇ ਸੀ ਸਾਡੇ ਕੋਲੇ ਸਾਰਾ ਬਲੂ ਪ੍ਰਿੰਟ ਤਿਆਰ ਹੈ, ਅਸੀਂ ਸਾਰੀਆਂ ਮੁਸੀਬਤਾਂ ਦਾ ਹੱਲ ਜਾਦੂ ਦੀ ਛੜੀ ਵਾਂਗੂ ਕਰ ਦਿਆਂਗੇ। ਇਹ ਭੰਡਦੇ ਰਹੇ ਸਰਕਾਰਾਂ ਨੂੰ। ਅੱਜ ਸੱਤਾ ਦੀ ਚਾਬੀ ਜਦੋਂ ਇਹਨਾਂ ਦੇ ਕੋਲੇ ਆ ਗਈ, ਇਹ ਸੱਤਾ ਦਾ ਸੁੱਖ ਹੰਢਾ ਰਹੇ ਆ। ਬਜਾਏ ਇਹਨਾਂ ਨੂੰ ਇਹ ਜਿਹੜਾ ਮਤਲਬ ਲੋਕਾਂ ਦੇ ਆਈ ਵਾਸ਼ ਕਰਨ ਦੀ ਬਜਾਏ ਸਿੰਸੀਅਰਲੀ ਕੰਮ ਕਰਨਾ ਚਾਹੀਦਾ। ਮੈਂ ਇੱਕ ਗੱਲ ਸ਼ਰੇਆਮ ਕਹਿਣਾ, ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਂ ਹੀ ਤਾਂ ਸ਼ਰੇਆਮ ਵਿਕਦਾ। ਅੱਜ ਇਹਨਾਂ ਦਾ ਜਿਹੜੇ ਇਹਨਾਂ ਦੇ ਆਪਣੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਪੰਜਾਬ ਦੇ ਵਿੱਚ ਨਸ਼ਾ ਵਿਕਾਉਂਦੇ ਆ। ਜਵਾਬ ਦੇਣਗੇ ਆਹਲੂਵਾਲੀਆ ਸਾਹਿਬ ਇਸ ਗੱਲ ਦਾ। ਦੂਸਰੀ ਗੱਲ ਜਿਹੜੀ ਤੁਸੀਂ ਅੱਜ ਗਵਰਨਰ ਸਾਹਿਬ ਦੀ ਕੀਤੀ ਹੈ, ਅੱਜ ਦੇਖੋ ਜਦੋਂ ਨੋਟਬੰਦੀ ਹੋਣੀ ਹੈ, ਇੱਕ ਘੰਟੇ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਨੋਟਬੰਦੀ ਹੋ ਜਾਂਦੀ ਹੈ। ਜਦੋਂ ਅੱਜ ਦੇਸ਼ ਦੀਆਂ ਲਾਹਨਤਾਂ, ਸਮਾਜਿਕ ਕੁਰੀਤੀਆਂ ਦਾ ਖਾਤਮਾ ਕਰਨਾ ਹੋਵੇ ਤਾਂ ਇਹਨਾਂ ਨੂੰ ਸਿਆਸਤ ਸੁੱਝਦੀ ਹੈ। ਅੱਜ ਗਵਰਨਰ ਸਾਹਿਬ ਵੀ ਤੁਰੇ ਫਿਰਦੇ ਨੇ। ਉਹ ਜੇ ਤੁਸੀਂ ਸੱਚੀ ਮੁੱਚੀ ਪੋਲਿਟਿਕਸ ਕਰਨ ਦੀ ਬਜਾਏ ਨਸ਼ਾ ਤੁਸੀਂ ਬੰਦ ਕਰਨਾ ਹੈ, ਤੁਹਾਡੇ ਕੋਲੇ ਤੰਤਰ ਹੈ, ਤੁਹਾਡੇ ਕੋਲੇ ਸਿਸਟਮ ਹੈ, ਤੁਹਾਡੇ ਕੋਲ ਇਨਫਰਾਸਟ੍ਰਕਚਰ ਹੈ, ਤੁਹਾਡੇ ਕੋਲੇ ਆਰਡਰ ਹੈ, ਤੁਹਾਡੇ ਕੋਲੇ ਪਾਵਰ ਹੈ। ਬਜਾਏ ਤੁਸੀਂ ਨਸ਼ੇ ਨੂੰ ਖਤਮ ਕਰਨ ਦੇ, ਤੁਸੀਂ ਆਪ ਇਸ ਦੇ ਵਿੱਚ ਭਾਈਵਾਲ ਹੋ। ਫੋਕੀ ਸਿਆਸਤ ਕਰਨ ਵਾਸਤੇ, ਸੁੱਖ ਹਾਸਲ ਕਰਨ ਵਾਸਤੇ, ਸੱਤਾ ਦੇ ਉੱਤੇ ਕਾਬਜ਼ ਹੋਣ ਵਾਸਤੇ ਤੁਸੀਂ ਸਿਰਫ ਸਿਆਸਤ ਕਰ ਰਹੇ ਹੋ।
ਠੀਕ ਹੈ, ਠੀਕ ਹੈ, ਠੀਕ ਹੈ। ਡਾਕਟਰ ਜਗਜੀਤ ਸਿੰਘ ਧੂਰੀ ਜੀ, ਮੇਰੀ ਆਵਾਜ਼ ਆ ਰਹੀ ਹੈ, ਸੁਣ ਪਾ ਰਹੇ ਹੋ? ਤਾਂ ਇੰਪੈਕਟ ਮੈਂ ਜਾਣਨਾ ਚਾਹੁੰਦਾ ਕਿ ਕਿੰਨਾ ਕੁ ਜ਼ਿਆਦਾ ਪ੍ਰਭਾਵ ਹੈ। ਦੇਖੋ, ਪੰਜਾਬ 'ਚ ਯੁੱਧ ਵਿੱਚ ਚੱਲ ਰਿਹਾ ਹੈ, ਗਵਰਨਰ ਸਾਹਿਬ ਸੜਕੋ ਸੜਕੀ ਹੋਏ ਹੋਏ ਨੇ। ਡਾਕਟਰ ਸਾਹਿਬ, ਸੁਣ ਪਾ ਰਹੇ ਹੋ? ਆਵਾਜ਼ ਆ ਰਹੀ ਹੈ? ਤਾਂ ਜੁੜਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਠੀਕ ਹੈ ਜੋਸਫ, ਹੁਣ ਕੰਪਲੀਟ ਕਰੋ, ਹੁਣ ਤੁਹਾਡੀ ਵਾਰੀ ਹੈ। ਫਿਰ ਮੈਂ ਆਹਲੂਵਾਲੀਆ ਸਾਹਿਬ ਤੋਂ ਰਿਐਕਸ਼ਨ ਦਵਾਵਾਂਗਾ, ਪਰ 1 ਮਿੰਟ ਤੋਂ ਜ਼ਿਆਦਾ ਨਹੀਂ ਪਲੀਜ਼। ਫਿਰ ਇੱਕ ਇੱਕ ਮਿੰਟ ਪਲੀਜ਼।
ਨਹੀਂ ਮਹਾਰਾਜ, ਬਾਰੀ ਸੇ ਜੇ ਚੱਲੀ ਜਾਓ ਤਾਂ ਕਿਸ਼ਨ ਜੀ ਜ਼ਿਆਦਾ ਠੀਕ ਹੈ।
ਇਹਦੇ ਵਿੱਚ ਗੱਲ ਇਹ ਹੈਗੀ ਆ ਕਿ ਜਦੋਂ ਅਸੀਂ ਕਿਸੇ ਮੁੱਦੇ ਦਾ ਹੱਲ ਕੱਢਣਾ ਹੁੰਦਾ ਨਾ, ਉਸ ਟਾਈਮ ਅਸੀਂ ਉਸ ਮੁੱਦੇ ਦੀ ਗੱਲ ਕਰੀਏ ਜਿਸ ਮੁੱਦੇ ਦੇ ਉੱਤੇ ਸਰਕਾਰ ਫੇਲ ਹੋਈ ਆ। 3 ਸਾਲ ਕੀ ਇਹਨਾਂ ਲੋਕਾਂ ਨੇ ਇਸ ਸਮਗਲਿੰਗ ਕਰਨ ਵਾਲੇ ਬੰਦੇ ਜਿਹੜੇ ਚਿੱਟੇ ਦੀ ਸਮਗਲਿੰਗ ਕਰਦੇ ਆ, ਚਿੱਟਾ ਵੇਚਦੇ ਨੇ, ਕੀ ਇਹਨਾਂ ਲੋਕਾਂ ਨੇ ਪਹਿਲੋਂ ਰਜਾਇਆ ਇਹਨਾਂ ਨੂੰ 3 ਸਾਲ ਤੱਕ? ਇਹ ਕਹਿੰਦੇ ਜੋ ਜੋ ਗੱਲਾਂ ਕੀਤੀਆਂ ਇਹਨਾਂ ਨੇ 2022 ਦੀ ਇਲੈਕਸ਼ਨ ਤੋਂ ਪਹਿਲੋਂ, ਲੋਕੀ ਭੋਲੇ ਭਾਲੇ ਪੰਜਾਬ ਦੇ, ਉਹਨਾਂ ਨੇ ਇਹਨਾਂ ਨੂੰ ਵੋਟਾਂ ਪਾ ਦਿੱਤੀਆਂ। ਅੱਜ 3 ਸਾਲ ਬਾਅਦ, ਜਾਣੀ ਕਿ ਚੌਥੇ ਸਾਲ ਦੇ ਵਿੱਚ ਵੀ 2-3 ਮਹੀਨੇ ਲੰਘ, 2 ਮਹੀਨੇ ਲੰਘ ਗਏ ਸਰਕਾਰ ਦੇ ਇਹਨਾਂ ਦੇ, ਇਹ ਅੱਜ ਕਹਿੰਦੇ ਪਏ ਨੇ ਅਸੀਂ ਕਾਰਵਾਈ ਸ਼ੁਰੂ ਕਰ ਦਿੱਤੀ ਆ। ਤੇ 3 ਸਾਲ ਸਰਕਾਰ ਦੀਆਂ ਕੀਤੀਆਂ ਗਈਆਂ ਜਿਹੜੀਆਂ ਕਾਰਵਾਈਆਂ ਨੇ, ਕੀ ਉਹਦੇ ਵੱਲੋਂ ਸਵਾਲ ਕਰਨਾ ਕੀ ਸਾਡਾ ਗਲਤ ਵਾ? ਦੂਜੀ ਗੱਲ, ਆਮ ਆਦਮੀ ਪਾਰਟੀ ਫੇਰ ਆਪਣੇ 2022 ਦੇ ਪਹਿਲੇ ਰੂਪ ਤੇ ਆ ਰਹੀ ਆ, ਜਿੱਥੇ ਇਹਨਾਂ ਨੂੰ ਸ਼ਬਦਾਂ ਦੀ ਮਰਿਆਦਾ ਨਹੀਂ ਪਤਾ ਲੱਗਦੀ, ਕਦੀ ਬੁੜ-ਬੁੜ ਕਹਿੰਦੇ, ਕਦੀ ਕੁਛ ਕਹਿੰਦੇ।
ਠੀਕ ਹੈ, ਠੀਕ ਹੈ,
ਤੁਹਾਨੂੰ ਲੋਕਾਂ ਨੇ ਸੱਤਾ ਦਿੱਤੀ ਆ ਬੁੜ-ਬੁੜ ਸ਼ਬਦ ਕਹਿਣ ਵਾਸਤੇ ਨਹੀਂ। ਉਹ ਜਿਹੜੀ ਕੁੜ-ਕੁੜ ਚੱਲਦੀ ਪਈ ਆ ਇਸ ਟਾਈਮ ਪੰਜਾਬ ਦੇ ਵਿੱਚ, ਜਿਹੜੇ ਤੁਸੀਂ ਇਹ ਨਸ਼ੇ ਦੇ ਜਿਹੜੇ ਤੁਸੀਂ ਵਪਾਰੀਆਂ ਦੀ ਗੱਲਾਂ ਕਹਿੰਦੇ, FIR ਦੀ ਕਰਦੇ ਪਏ ਨਾ, ਤੁਸੀਂ ਦੱਸੋ ਚਲਾਨ ਕਿੰਨੇ ਪੇਸ਼ ਹੋਏ ਨੇ?
ਠੀਕ ਹੈ,
ਮੈਂ ਇੱਥੇ ਇੰਨੀ ਗੱਲ ਕਹਿਣਾ ਵਾਂ, ਇਸ ਫੇਲ ਹੋਈ ਨਿਕੰਮੀ ਸਰਕਾਰ ਨੂੰ ਸਵਾਲ ਕਰਦਾ ਵਾਂ ਕਿ 3 ਸਾਲ ਲੰਘਣ ਤੋਂ ਬਾਅਦ ਤੁਸੀਂ ਕਹਿੰਦੇ ਅਸੀਂ ਕਾਰਵਾਈ ਸ਼ੁਰੂ ਕਰ ਦਿੱਤੀ, ਤੇ ਫਿਰ ਉਹ 3 ਸਾਲ ਪੰਜਾਬ ਸਰਕਾਰ ਕਿੱਥੇ ਰਹੀ? ਉਹ 3 ਸਾਲ ਪੰਜਾਬ ਸਰਕਾਰ ਆਪਣਾ ਹੈਲੀਕਾਪਟਰ ਲੈ ਕੇ ਸਾਡੇ ਸਤਿਕਾਰਯੋਗ ਆਨਰੇਬਲ ਮੁੱਖ ਮੰਤਰੀ ਸਾਹਿਬ ਨੂੰ ਲੈ ਕੇ ਪੂਰੇ ਮੁਲਕ ਦੇ ਵਿੱਚ ਫਿਰਦੀ ਰਹੀ ਥਾਂ ਥਾਂ ਤੇ ਜਾ ਕੇ।
ਠੀਕ ਹੈ, ਠੀਕ। ਆਹਲੂਵਾਲੀਆ ਸਾਹਿਬ, ਠੀਕ ਹੈ,
ਅੱਜ ਸਾਡੇ ਆਨਰੇਬਲ ਸੀਐਮ ਸਾਹਿਬ ਇੱਕ ਸਵੇਰ ਦੇ ਚੱਲੇ, ਇੱਕ ਸ਼ਾਮ ਦੇ ਚੱਲੇ, ਫਰਕ ਨਹੀਂ ਹੁੰਦਾ ਇਸ ਗੱਲ ਦਾ?
ਠੀਕ ਹੈ। ਆਹਲੂਵਾਲੀਆ ਜੀ, ਆਹਲੂਵਾਲੀਆ ਜੀ, ਆਹਲੂਵਾਲੀਆ ਜੀ ਜਵਾਬ ਦੇ ਰਹੇ ਨੇ, ਫਿਰ ਮੈਂ ਸੁਖਦੇਵ ਜੀ ਕੋਲ ਆ ਰਿਹਾ।
3 ਸਾਲ ਤੁਸੀਂ ਕੋਈ ਕੰਮ ਨਹੀਂ ਕੀਤਾ, ਚੌਥੇ ਸਾਲ ਕੰਮ ਕਰੋਗੇ, ਹੁਣ ਤੇ ਵੇਲਾ ਲੰਘ ਗਿਆ।
ਆਹਲੂਵਾਲੀਆ ਸਾਹਿਬ,
ਮੈਂ ਤੇ ਇੱਕੋ ਗੱਲ ਇਹਨਾਂ ਨੂੰ ਸਮਝਾਉਣਾ ਚਾਹੁੰਦਾ ਵੀ 10 ਸਾਲ ਇਹਨਾਂ ਦੀ ਸਰਕਾਰ ਰਹੀ ਹੈ, ਇਹਨਾਂ ਕਰ ਲੈਂਦੇ। ਇਹਨਾਂ ਨੂੰ ਇਹ ਤਕਲੀਫ ਹੋ ਰਹੀ ਹੈ ਵੀ ਸਰਕਾਰ ਕੰਮ ਕਿਉਂ ਕਰ ਰਹੀ ਹੈ। 10 ਸਾਲ ਅਕਾਲੀ ਦਲ ਤੇ ਭਾਜਪਾ ਇੱਥੇ ਰਹੀ ਹੈ, ਇਹਨਾਂ ਤੋਂ ਕਿਉਂ ਨਹੀਂ ਰੁਕਿਆ? ਇਹਨਾਂ ਦਾ ਸ਼ੁਰੂ ਕੀਤਾ ਹੈ। ਇਹਨਾਂ ਦੇ ਵੱਡੇ ਵੱਡੇ ਲੀਡਰਾਂ ਦੇ ਨਾਮ ਆ ਰਹੇ ਨੇ, ਇਹਨਾਂ ਦੇ ਕਈ ਬੰਦੇ ਫੜੇ ਵੀ ਜਾ ਚੁੱਕੇ ਨੇ ਇਸੇ ਨਸ਼ੇ ਦੇ ਅੰਦਰ। ਇਸ ਕਰਕੇ ਜਿਹੜਾ ਵੀ ਸਿਸਟਮ ਹੁੰਦਾ ਹੈ, ਉਹਨੂੰ ਸਿਸਟਮੈਟਿਕ ਵੇ ਨਾਲ ਆਮ ਆਦਮੀ ਪਾਰਟੀ ਬੇਸ਼ੱਕ ਹਸਪਤਾਲਾਂ ਦੀ ਗੱਲ ਕਰ ਲਈਏ, ਬੇਸ਼ੱਕ ਨਸ਼ੇ ਵਾਲਿਆਂ ਨੂੰ ਫੜਨ ਦੀ ਗੱਲ ਕਰ ਲਈਏ, ਬੇਸ਼ੱਕ ਰਿਕ੍ਰੀਏਸ਼ਨ ਸੈਂਟਰਸ ਦੀ ਗੱਲ ਕਰ ਲਈਏ, ਬੇਸ਼ੱਕ OT clinics ਦੀ ਗੱਲ ਕਰ ਲਈਏ, ਅੱਜ ਇੱਕ ਇਹੋ ਜਿਹਾ ਟਾਈਮ ਬਚਿਆ ਕਿ ਜਦ ਪੰਜਾਬ ਦੇ ਅੰਦਰ ਕੋਈ ਨਸ਼ਾ ਕਰਨ ਵਾਲਾ ਇੱਕ ਸੋਚਦਾ ਹੈ ਜਾਂ ਤਾਂ ਮੈਂ ਪੰਜਾਬ 'ਚ ਨਸ਼ਾ ਕਰ ਲਾਂ ਜਾਂ ਫਿਰ ਨਾਲ ਦੀ ਸਟੇਟ ਹਰਿਆਣਾ, ਜਿੱਥੇ ਇਹਨਾਂ ਦੀ ਸਰਕਾਰ ਪਿਛਲੇ 10 ਸਾਲਾਂ ਤੋਂ ਹੈ, ਉੱਥੇ ਨਹੀਂ ਅੱਜ ਤੱਕ ਤੁਸੀਂ ਇਹ ਯੁੱਧ ਦੇਖਿਆ।
ਠੀਕ ਹੈ,
ਜਿਹੜੇ ਬੈਠ ਕੇ ਇੱਥੇ ਲੈਕਚਰ ਦੇ ਰਹੇ ਨੇ ਨਾ, ਇਹਨਾਂ ਦੇ ਲੋਕੀ ਉੱਥੇ ਇਹਨਾਂ ਦੇ ਬੰਦੇ ਸਾਰੇ ਨਸ਼ੇ ਦਾ ਵੀ ਕੰਮ ਕਰ ਰਹੇ ਆ ਤੇ ਕਿਸੇ 'ਚ ਹਿੰਮਤ ਨਹੀਂ ਕਿ ਨਸ਼ਾ ਕਰਨ ਰੋਕਿਆ ਜਾਵੇ।
ਠੀਕ ਹੈ, ਠੀਕ ਹੈ। ਤੁਸੀਂ ਇੱਕ ਪੋਜ਼ਿਟਿਵ ਰਿਸਪੌਂਸ ਦੱਸ ਰਹੇ ਹੋ ਕਿ ਠੀਕ ਹੈ, ਸਰਕਾਰ ਕੰਮ ਕਰ ਰਹੀ ਹੈ। ਸੁਖਦੇਵ ਜੀ ਐਡ ਔਨ ਕਰਨਾ ਚਾਹੁੰਦੇ ਨੇ ਕੁਛ? ਠੀਕ ਹੈ,
ਨਹੀਂ, ਮੈਂ ਐਡ ਔਨ ਨਹੀਂ, ਮੈਨੂੰ ਤਾਂ ਉਦੋਂ ਪਹਿਲਾਂ ਸਮਾਂ ਹੀ ਨਹੀਂ ਮਿਲਿਆ ਜੀ। ਦੇਖੋ, ਗੱਲ ਪਤਾ ਕੀ ਹੈ ਵੀ ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕਹੀ ਸੀ, ਮੈਂ ਗੱਲ ਫਿਰ ਉੱਥੇ ਸ਼ੁਰੂ ਕਰਦਾ। ਕੋਈ ਵੀ ਨਸ਼ਿਆਂ ਦੇ ਖਿਲਾਫ ਇਹ ਬਹੁਤ ਵੱਡੀ ਅਲਾਮਤ ਹੈ, ਲੜੂਗਾ, ਸਾਡੀ ਪਾਰਟੀ ਉਹਦੇ ਨਾਲ ਹੈ। ਪਰ ਅਸੀਂ ਉਹ ਗੱਲ ਉਦੋਂ ਹਾਸੋਹੀਣੀ ਹੋ ਜਾਂਦੀ ਹੈ ਕਿਸ਼ਨ ਜੀ, ਜਦੋਂ ਅਸੀਂ ਇਹ ਕਹਿੰਦੇ ਆ ਵੀ ਸਾਨੂੰ 3 ਸਾਲ ਤਾਂ ਸਮਝ ਹੀ ਨਹੀਂ ਆਈ, ਅਸੀਂ ਤਾਂ ਪਹਿਲਾਂ ਕੂੜਾ ਹੀ ਇਕੱਠਾ ਕਰਦੇ ਰਹੇ ਪਿਛਲਾ, ਵੀ ਸਾਨੂੰ ਇੱਕ ਗੱਲ ਹੀ ਸਮਝ ਆਈ ਵੀ ਜਿਹੜੇ ਬੰਦੇ ਨੂੰ ਇਹੀ ਸਮਝ ਨਹੀਂ ਸੀ ਵੀ ਪੰਜਾਬ ਦੀ ਹਾਲਾਤ ਕੀ ਨੇ, ਪੰਜਾਬ ਸਟੇਟ ਦੇ ਸਾਰਾ ਸਟਰਕਚਰ ਕਿੱਦਾਂ ਦਾ ਹੈ, ਪੰਜਾਬ ਚਲਾਉਣਾ ਕਿੱਦਾਂ ਦਾ ਹੈ, ਉਹ ਕਹੀ ਪਹਿਲਾਂ ਤਾਂ ਡੀਂਗਾਂ ਮਾਰੀ ਗਏ, ਹੁਣ ਉਹ ਕਹਿੰਦੇ ਸਾਨੂੰ 3 ਸਾਲ ਸਮਝ ਹੀ ਨਹੀਂ ਆਈ, ਹੁਣ 3 ਸਾਲ ਬਾਅਦ ਸਾਨੂੰ ਸਮਝ ਆਈ ਹੈ। ਅੱਗੇ ਇੱਕ ਗੱਲ, ਦੂਜੀ ਗੱਲ ਦੇਖੋ, ਮੇਰੀ ਇੱਕ ਗੱਲ ਦੱਸਦਾ, ਹੁਣ ਪਿੱਛੇ ਲੁਧਿਆਣੇ ਸਹੁੰ ਖਵਾਈ, ਪਹਿਲਾਂ ਹਰਮੰਦਰ ਸਾਹਿਬ ਲਿਜਾ ਕੇ ਵੀ ਸਹੁੰ ਖਵਾਈ ਸੀ ਨਸ਼ਿਆਂ ਦੇ ਵਿਰੁੱਧ, ਉਦੋਂ ਵੀ ਮੁਹਿੰਮ ਚਲਾਈ ਸੀ, 20 ਕੁ ਵਾਰ ਡੀਜੀਪੀ ਸਾਹਿਬ ਪਹਿਲਾਂ ਚਲਾ ਚੁੱਕੇ ਨੇ। ਅੱਜ ਮੈਂ ਸਾਰੇ ਕੁਝ ਸੀਲ ਕਰਤਾ, ਅੱਜ ਮੈਂ ਸਾਰੇ ਮੇਰੇ ਡੀਜੀਪੀ ਸੜਕਾਂ ਤੇ ਆ ਗਏ। ਹਾਂ, ਉਹਨਾਂ ਦਾ ਪ੍ਰਭਾਵ ਇਹ ਜ਼ਰੂਰ ਗਿਆ ਵੀ ਥੱਲੇ ਸੋਸ਼ਲ ਮੀਡੀਆ ਤੇ ਮੀਡੀਆ ਦੇ ਵਿੱਚ ਗੱਲ ਚਲੀ ਜਾਂਦੀ ਹੈ, ਜਿਵੇਂ ਹੁਣ ਵੀ ਅੱਜ ਆਪਾਂ ਉਸ ਤੇ ਡਿਸਕਸ਼ਨ ਕਰ ਰਹੇ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ।
ਅਗਲੀ ਗੱਲ, ਮੈਂ ਇੱਕ ਮਿੰਟ, ਮੈਨੂੰ ਇੱਕ ਗੱਲ ਐਡ ਕਰ ਲੈਣ ਦਿਓ।
ਸੁਖਦੇਵ ਜੀ, ਸੁਖਦੇਵ ਜੀ, ਮੈਂ ਰੋਕ ਰਿਹਾ ਤੁਹਾਨੂੰ, ਸਮਾਂ ਘੱਟ ਰਿਹਾ।
ਦੇਖੋ, ਇੱਕ ਗੱਲ ਐਡ ਕਰ ਲੈਣ ਦਿਓ। ਦੇਖੋ ਜੇ
ਲਾਸਟ 30 ਸੈਕਿੰਡ ਪੁਰਖਾਲਵੀ ਸਾਹਿਬ, ਪੁਰਖਾਲਵੀ ਸਾਹਿਬ, ਫਿਰ ਆਪਾਂ ਨੈਕਸਟ ਮੁੱਦੇ ਤੇ ਸਵਿਚ ਕਰਾਂਗੇ। ਬਹੁਤ ਘੱਟ ਸ਼ਬਦ ਨੇ, ਪਲੀਜ਼
ਮੈਨੂੰ
ਜੀ।
ਅੱਜ ਜਿਹੜੇ ਵੀ ਰਹੇ ਨੇ, ਅੱਜ ਅੱਜ
ਮਾਜ਼ਰਤ ਚਾਹੁੰਦਾ ਪੁਰਖਾਲਵੀ ਸਾਹਿਬ, ਮੈਂ ਰੋਕ ਰਿਹਾ ਤੁਹਾਨੂੰ। ਮੁੱਦਾ ਸਾਡਾ ਕੁਝ ਸੈਕਿੰਡ ਦੇ ਵਿੱਚ ਹੀ ਚੇਂਜ ਹੋ ਗਿਆ। ਦੇਖੋ, ਇਹ ਦੂਜਾ ਵੱਡਾ ਮੁੱਦਾ ਸੀ।